ਇੱਕ ਮਿੰਟ। ਇਹ ਤਲਿਆ ਖਾਂਦੇ ਹੀ ਬਹੁਤ ਹੈ, ਕਿੱਥੇ ਇਹਨਾਂ ਦੇ ਖੂਨ।
ਉਹ ਸਵੈਬ ਹੈ, ਦੂਸਰੇ ਉਹ ਸਟਿੱਕਰ ਹੈ ਉਹਦੇ।
ਇਹਦਾ ਮਾੜਾ।
ਹਾਂਜੀ ਪ੍ਰਧਾਨ ਜੀ, ਅੱਜ ਮਹਾਰਾਜਾ ਅਗਰਸੈਨ ਜਯੰਤੀ ਦੇ ਮੌਕੇ ਤੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ, ਕੀ ਸਾਰਾ ਮਕਸਦ ਹੈਗਾ, ਕੀ ਕੀ ਹੋਰ ਪ੍ਰੋਗਰਾਮ?
ਬੋਲੇ ਮਹਾਰਾਜ ਅਗਰਸੈਨ ਕੀ ਜੈ, ਅਗਰੋਹਾ ਧਾਮ ਕੀ ਜੈ, ਕੁਲ ਦੇਵੀ ਲక్ష్ਮੀ ਮਾਂ ਕੀ ਜੈ। ਅੱਜ ਮਹਾਰਾਜ ਅਗਰਸੈਨ ਜਯੰਤੀ ਹੈ ਔਰ ਇਹ ਸਾਰੇ ਹਿੰਦੁਸਤਾਨੀ, ਸਾਰੇ ਦੇਸ਼ ਵਿਦੇਸ਼ ਸਾਰੇ ਥਾਂ ਮਨਾਈ ਜਾਂਦੀ ਹੈ। ਐਸੇ ਕੜੀ 'ਚ ਕੋਟਕਪੂਰਾ 'ਚ ਅਗਰਵਾਲ ਸਭਾ ਵੱਲੋਂ ਵੀ ਅਗਰਵਾਲ ਜਯੰਤੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਇਸ ਵਿੱਚ ਅਸੀਂ ਸਵੇਰੇ ਅੱਜ ਮਾਨਵਤਾ ਦੀ ਸੇਵਾ ਲਈ ਬਲੱਡ ਡੋਨੇਸ਼ਨ ਦਾ ਕੈਂਪ ਰੱਖਿਆ ਹੈ, ਜਿਸ ਵਿੱਚ ਲਗਭਗ ਸੌ ਤੋਂ ਉੱਪਰ ਯੂਨਿਟ ਹੋਣ ਦੀ ਸੰਭਾਵਨਾ ਹੈ। ਹੁਣ ਤੱਕ ਤੀਹ ਯੂਨਿਟ ਹੋ ਚੁੱਕੇ ਹੈ ਔਰ ਇਹ ਕਈ ਜਿੰਨੇ ਯੂਨਿਟ ਹੋ ਜਾਣਗੇ, ਉਨੀਆਂ ਜ਼ਿੰਦਗੀਆਂ ਦੀ ਬਚਤ ਹੋਊਗੀ, ਕਿਉਂਕਿ ਜਿਹੜਾ ਖੂਨ ਹੈ ਉਹ ਪ੍ਰਕਿਰਤਿਕ ਤੌਰ 'ਤੇ ਮਿਲਦਾ ਹੈ, ਕ੍ਰਿਤਮ ਨਹੀਂ ਬਣਦਾ। ਇਹ ਮਨੁੱਖਾਂ ਤੋਂ ਹੀ ਲੈ ਲਿਆ ਜਾ ਸਕਦਾ, ਇਹਦਾ ਕੋਈ ਹੋਰ ਜ਼ਰੀਆ ਨਹੀਂ ਹੈ। ਅਤੇ ਇਸ ਲਈ ਅਸੀਂ ਇਹ ਬਲੱਡ ਡੋਨੇਸ਼ਨ ਦਾ ਕੈਂਪ ਹਰੇਕ ਜਯੰਤੀ 'ਤੇ ਲਾਉਂਦੇ ਹਾਂ ਔਰ ਵਿੱਚ ਵਿੱਚ ਵੀ ਸਾਲ 'ਚ ਬਲੱਡ ਡੋਨੇਸ਼ਨ ਦੇ ਕੈਂਪ ਲੱਗਦੇ ਰਹਿੰਦੇ ਆ। ਇਸ ਤੋਂ ਇਲਾਵਾ ਅੱਜ ਮਹਾਰਾਜਾ ਅਗਰਸੇਨ ਜਯੰਤੀ ਦੇ ਉਤਸਵ 'ਤੇ ਅਸੀਂ ਸ਼ਾਮੀ ਭਜਨ ਸੰਧਿਆ ਆਯੋਜਨ ਕਰਾਂਗੇ ਅੱਠ ਤੋਂ ਦਸ ਵਜੇ ਤੱਕ ਅਗਰਵਾਲ ਭਵਨ ਲਾਜਪਤ ਨਗਰ ਕੋਟਕਪੂਰਾ ਵਿਖੇ, ਅਤੇ ਉਸ 'ਚ ਕੀਰਤਨੀ ਸਦਾ ਹਰੀ ਆਪਣੇ ਭਜਨਾਂ ਨਾਲ ਸੰਗਤ ਨੂੰ ਨਿਹਾਲ ਕਰਨਗੇ। ਉਸ ਤੋਂ ਬਾਅਦ ਭੋਜਨ ਪ੍ਰਸ਼ਾਦ ਹੋਏਗਾ। ਔਰ ਇਸ ਦੇ ਨਾਲ ਨਾਲ ਹੀ ਮਹਾਰਾਜਾ ਅਗਰਸੇਨ ਨਾਲ ਚਲਾਈ ਰੀਤ ਇੱਕ ਰੁਪਇਆ ਇੱਕ ਇੱਟ ਦੇ ਹਿਸਾਬ ਨਾਲ ਜੋ ਚਲਾਈ ਸੀਗੀ, ਜਿਹਦੇ ਵਿੱਚ ਜੋ ਅਗਰਵਾਲ ਪਰਿਵਾਰ ਆਰਥਿਕ ਤੌਰ 'ਤੇ ਕਮਜ਼ੋਰ ਹੋ ਜਾਂਦਾ ਸੀਗਾ, ਉਸ ਨੂੰ ਇੱਕ ਰੁਪਇਆ ਇੱਕ ਇੱਟ ਸਾਰੇ ਨਗਰ ਦੇ ਵਾਸੀ ਦਿੰਦੇ ਸੀਗੇ, ਜਿਸ ਦੇ ਨਾਲ ਉਹ ਆਪਣਾ ਮਕਾਨ ਬਣਾ ਸਕੇ, ਆਪਣਾ ਕਾਰੋਬਾਰ ਚਲਾ ਸਕੇ। ਉਸੇ ਰੀਤ ਨੂੰ ਅੱਗੇ ਵਧਾਉਂਦੇ ਹੋਏ ਜਿਹੜੇ ਅਗਰਵਾਲ ਪਰਿਵਾਰ ਆਰਥਿਕ ਤੌਰ 'ਤੇ ਕਮਜ਼ੋਰ ਹੋ ਚੁੱਕੇ ਆ, ਉਹਨਾਂ ਦੀ ਸਹਾਇਤਾ ਵੀ ਅਸੀਂ ਕਰਾਂਗੇ। ਇਹ 'ਚ ਸਾਢੇ ਤਿੰਨ, ਚਾਰ, ਪੰਜ ਲੱਖ ਜਿੰਨੀ ਵੀ ਜ਼ਰੂਰਤ ਹੋਈ ਸ਼ਾਮੀ ਅਸੀਂ ਜੋ ਪਰਿਵਾਰ ਉਹਨਾਂ ਦੀ ਐਪਲੀਕੇਸ਼ਨਾਂ ਸਾਡੇ ਕੋਲ ਆ ਰਹੀਆਂ ਹਜੇ ਵੀ, ਉਹਨਾਂ ਨੂੰ ਦੇਵਾਂਗੇ ਅਤੇ ਉਹਨਾਂ ਦੀ ਪੁਨਰਸਥਾਪਨਾ ਵਧੀਆ ਢੰਗ ਨਾਲ ਹੋ ਸਕੇ ਕੋਸ਼ਿਸ਼ ਕਰਾਂਗੇ। ਇਸ ਦੇ ਨਾਲ ਨਾਲ ਹੀ ਜਿਹੜੇ ਅਗਰਣੀ ਸਮਾਜ ਸੇਵੀ ਅਗਰਵਾਲ ਸਮਾਜ 'ਚ, ਉਹਨਾਂ ਦੀ ਵੀ ਅਸੀਂ ਅੱਜ ਮਾਣ ਸਨਮਾਨ ਕਰਾਂਗੇ। ਅਤੇ ਇਹ ਅਗਰਵਾਲ ਸੇਵਾ ਅਗਰਵਾਲ ਸਭਾ ਵੱਲੋਂ ਸਾਰੇ ਸਾਲ ਹੀ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਆ, ਜਿਵੇਂ ਕਿ ਲੜਕੀਆਂ ਦੇ ਵਿਆਹ ਵਿਵਾਹ ਹੈਗੇ ਆ, ਜ਼ਰੂਰਤਮੰਦਾਂ ਦੀ ਸਹਾਇਤਾ ਹੈਗੀ ਹੈ, ਜਾਂ ਕਿਸੇ ਤਰ੍ਹਾਂ ਦਾ ਵੀ ਆਪਣਾ ਸਮਾਜ ਸੇਵਾ ਦਾ ਕੰਮ ਉਹ ਸਾਰੇ ਅਸੀਂ ਕਰਦੇ ਰਹਿੰਦੇ ਸਾਰਾ ਸਾਲ। ਅਤੇ ਅਸੀਂ ਮਹਾਰਾਜਾ ਅਗਰਸੇਨ ਜਯੰਤੀ 'ਤੇ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਅਤੇ ਸ਼ੁਭਕਾਮਨਾਵਾਂ ਦਿੰਦੇ ਹਾਂ। ਮੈਂ ਸੁਭਾਸ਼ ਗੌਰ ਇੰਨਾ ਕਹਿੰਦਾ ਹੋਈ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਔਰ ਸਾਰਿਆਂ ਨੂੰ ਫਿਰ ਅਗਰਵਾਲ ਜਯੰਤੀ 'ਤੇ ਵਧਾਈ ਦਿੰਦਾ ਹਾਂ।